ਅੱਛਾ, ਇਹ ਦੱਸੋ ਵੀ ਜਦੋਂ ਇਹ ਕਾਲਜ ਖੋਲ੍ਹਣ ਦਾ ਤੁਹਾਡੇ ਮਨ ਦੇ ਅੰਦਰ ਖਿਆਲ ਹੋਇਆ, ਉਹ ਕਿਹੜਾ ਕਾਰਨ ਸੀ ਜਿਹਨੇ ਤੁਹਾਨੂੰ ਟੁੰਬਿਆ ਵੀ ਇਹ ਲੋੜ ਹੈਗੀ ਹੈ ਇਸ ਕਾਲਜ ਦੀ?
ਰੋਜ਼ਾਨਾ ਜੀਵਨ ਦੇ ਵਿੱਚ ਆਪਾਂ ਵੇਖਦੇ ਹਾਂ ਕਿ ਦਾਦਾ ਅੰਮ੍ਰਿਤਧਾਰੀ ਹੋਵੇ, ਪੁੱਤਰ ਕੇਸਾਧਾਰੀ ਹੋਵੇ ਅਤੇ ਪੋਤਰਾ ਉਹਦਾ ਬਿਲਕੁਲ ਸਾਫ਼ ਹੋ ਚੁੱਕਾ ਹੋਵੇ। ਇਹ ਸਾਰੀਆਂ ਜਿਹੜੀਆਂ ਗੱਲਾਂ ਸੀ, ਇਸ ਤਰ੍ਹਾਂ ਦੀਆਂ ਘਟਨਾਵਾਂ ਉਹ ਮਨ ਨੂੰ ਟੁੰਬਦੀਆਂ ਸੀ। ਜਦੋਂ ਕਾਲਜ ਆਰੰਭ ਹੋਇਆ, ਕਾਲਜ ਆਰੰਭ ਹੋਣ ਤੋਂ ਪਹਿਲਾਂ ਤਕਰੀਬਨ ਸਾਡੇ ਇਲਾਕੇ ਵਿੱਚ ਸੱਠ ਕਲਾਸਾਂ ਚੱਲਦੀਆਂ ਸਨ।
ਅੱਛਾ ਜੀ।
ਅਤੇ ਉਹਨਾਂ ਸੱਠ ਕਲਾਸਾਂ ਦੀ ਬਦੌਲਤ ਹੀ ਸੰਗਤਾਂ ਨੇ ਇਹ ਜਿਹੜੀ ਜ਼ਮੀਨ ਸੀ ਉਹ ਆਫਰ ਕੀਤਾ ਵੀ ਇੱਥੇ ਕਾਲਜ ਖੋਲ੍ਹੋ।
ਹੁਣ ਤੱਕ ਕਿੰਨੇ ਕੁ ਜਿਹੜੇ ਪ੍ਰਚਾਰਕ ਪੈਦਾ ਹੋ ਚੁੱਕੇ?
ਤਕਰੀਬਨ ਪੈਂਤੀ ਕੁ ਸੌ ਵਿਦਿਆਰਥੀ ਪੜ੍ਹ ਜਾ ਚੁ- ਜਾ ਚੁੱਕਾ ਜੀ। ਅਤੇ ਧਰਮ ਪ੍ਰਚਾਰ ਦੀ ਸੇਵਾ ਜਿਹੜੀ ਅਸੀਂ ਕਹਿੰਦੇ ਸੋਚਦੇ ਹਾਂ ਵੀ ਪਿੰਡਾਂ 'ਚ ਕੋਈ ਪ੍ਰਚਾਰਕ ਨਹੀਂ ਜਾਂਦਾ, ਉਹ ਵੀ ਘਾਟ ਸਾਡੀ ਪੂਰੀ ਹੁੰਦੀ, ਪਿੰਡਾਂ 'ਚ ਜਾ ਕੇ ਪ੍ਰਚਾਰ ਹੁੰਦਾ।
ਪ੍ਰੈਕਟੀਕਲ ਰੂਪ ਦੇ ਵਿੱਚ ਇੱਕ ਤਾਂ ਹੁੰਦਾ ਥਿਓਰੈਟੀਕਲ, ਕਾਲਜ ਦੇ ਵਿੱਚ ਵਿਦਿਆਰਥੀਆਂ ਨੂੰ ਪੜ੍ਹਾਇਆ ਜਾਂਦਾ, ਪ੍ਰੈਕਟੀਕਲ ਤੁਸੀਂ ਇਹ ਕੰਮ ਵੀ ਕਰਦੇ ਹੋ ਕਿ ਜਿਵੇਂ ਪ੍ਰਚਾਰ ਨਗਰਾਂ ਦੇ ਪਿੰਡਾਂ ਦੇ ਵਿੱਚ ਜਾ ਕੇ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼, ਸਹਿਜ ਪਾਠ ਕਰਨੇ, ਪ੍ਰਚਾਰ ਕਰਨਾ, ਉਸ ਸਮੇਂ ਦਿੱਕਤਾਂ ਵਗੈਰਾ ਦਾ ਸਾਹਮਣਾ ਵੀ ਕਰਨਾ ਪੈਂਦਾ?
ਹਾਂਜੀ। ਪ੍ਰਚਾਰਕ ਦੌਰੇ ਦਾ ਮਿਸ਼ਨ ਤਾਂ ਕੇਵਲ ਤੇ ਕੇਵਲ ਸਿੱਖ ਧਰਮ ਦਾ ਪ੍ਰਚਾਰ ਕਰਨਾ, ਲੋਕ ਭਲਾਈ ਦੇ ਕਾਰਜਾਂ ਵਾਸਤੇ ਲੋਕਾਂ ਨੂੰ ਸੁਚੇਤ ਕਰਨਾ, ਜੋ ਗੁਰਮਤਿ ਸੰਦੇਸ਼ ਨੇ ਉਹ ਸਾਂਝੇ ਕਰਨੇ ਲੋਕਾਂ ਨਾਲ ਆ ਕੇ, ਸੰਗਤਾਂ ਦੇ ਨਾਲ, ਖਾਸ ਕਰਕੇ ਗੁਰੂ ਘਰਾਂ ਦੇ ਵਿੱਚ।
ਇਹ ਜਿਹੜੀ ਮਰਿਆਦਾ ਜਿਵੇਂ ਆਪਾਂ ਸੋਚਦੇ ਹਾਂ, ਤੁਸੀਂ ਕਾਲਜ ਦੇ ਵਿੱਚ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਫੋਲੋ ਕਰਦੇ ਹੋ?
ਜਦੋਂ ਸਾਡੇ ਕੋਲ ਕੋਈ ਸਹਿਜ ਪਾਠ ਵਾਸਤੇ, ਅਖੰਡ ਪਾਠ ਸਾਹਿਬ ਵਾਸਤੇ ਆਉਂਦਾ, ਉਹ ਪੁੱਛਦਾ ਭੇਟਾ ਕਿੰਨੀ? ਅਸੀਂ ਕਹਿੰਦੇ ਭੇਟਾ ਤੁਸੀਂ ਜੋ ਦੋਗੇ ਉਹ ਦੀ ਰਸੀਦ ਕੱਟ ਕੇ ਆਵਾਂਗੇ, ਲੇਕਿਨ ਸਾਡੀ ਬੇਨਤੀ ਹੈ ਕਿ ਜੋ ਅਕੋਰਡਿੰਗ ਟੂ ਸਿੱਖ ਰਹਿਤ ਮਰਿਆਦਾ ਤੁਹਾਨੂੰ ਕਾਰਜ ਕਰਨਾ ਪਏਗਾ।
ਕਾਲਜ ਦੇ ਵਿੱਚ ਆਮ ਕਰਕੇ ਜਦੋਂ ਅਸੀਂ ਪ੍ਰਚਾਰਕ ਜਿਵੇਂ ਮਿਸ਼ਨਰੀ ਕਾਲਜ ਦੀ ਗੱਲ ਕਰਦੇ ਹਾਂ, ਉੱਥੇ ਕੇਵਲ ਕਥਾਵਾਚਕ ਜਾਂ ਫਿਰ ਤੁਸੀਂ ਹੋਰ ਜਿਵੇਂ ਕਿ ਪਾਠੀ ਸਿੰਘ ਜਾਂ ਫਿਰ ਅਸੀਂ ਕੀਰਤਨੀਏ, ਤਬਲਾ ਵਾਦਕ, ਅਜਿਹੇ ਸਾਰਾ ਕੁਝ ਸਿਖਾਇਆ ਜਾਂਦਾ?
ਬੱਚਿਆਂ ਦਾ ਪ੍ਰੈਕਟੀਕਲ ਵੀ ਹੁੰਦਾ, ਅਰਦਾਸ ਕਿਵੇਂ ਕਰਨੀ, ਹੁਕਮ ਕਿਵੇਂ ਲੈਣਾ, ਭੋਗ ਕਿਵੇਂ ਪਾਉਣਾ, ਬਾਣੀ ਕਿਵੇਂ ਪੜ੍ਹਨੀ, ਲੋਕਾਂ 'ਚ ਕਿਵੇਂ ਵਿਚਰਨਾ, ਉਹ ਸਾਰੀਆਂ ਗੱਲਾਂ ਜਿਹੜੀਆਂ ਉੱਥੇ ਜਾ ਕੇ ਸਿੱਖਦੇ ਨੇ।
ਜੀ, ਜਦੋਂ ਅਸੀਂ ਇਹ ਕਾਲਜ ਦੀ ਗੱਲ ਕਰਦੇ ਹਾਂ, ਕਿਉਂਕਿ ਹਰ ਕਾਲਜ ਦੇ ਵਿੱਚ ਕੋਈ ਨਾ ਕੋਈ ਸੰਵਿਧਾਨ ਹੁੰਦਾ, ਤੁਹਾਡੇ ਕਾਲਜ ਦਾ ਸੰਵਿਧਾਨ ਕੀ ਹੈ?
ਉੱਥੇ ਸਕੂਲ ਦੀ ਬਿਲਡਿੰਗ ਖਾਲੀ ਪਈ ਸੀ, ਜਿਹੜੀ ਕਿ ਪਿੰਗਲਵਾੜੇ ਨੂੰ ਉਹਨੇ ਭੇਟ ਕੀਤੀ ਲੋਕਾਂ ਨੇ ਜਾਂ ਪੰਚਾਇਤ ਨੇ ਜਾਂ ਜਿਹੜਾ ਵੀ ਮਾਲਕ ਸੀ ਉਹਦਾ, ਅਤੇ ਉਹਨਾਂ ਨੇ ਸਾਨੂੰ ਆਫਰ ਕੀਤਾ ਵੀ ਤੁਸੀਂ ਇੱਥੇ ਗੁਰਮਤਿ ਕਾਲਜ ਖੋਲ੍ਹੋ।
ਜੀ।
ਉੱਥੇ ਗੁਰਮਤਿ ਕਾਲਜ ਦੇ ਵਿੱਚ ਅਸੀਂ ਜਿੱਥੇ ਬੱਚਿਆਂ ਨੂੰ ਕੀਰਤਨ ਕਥਾ ਸਿਖਾਉਂਦੇ ਹਾਂ, ਉੱਥੇ ਕਿੱਤਾ ਮੁਖੀ ਕੋਰਸ ਵੀ ਸ਼ੁਰੂ ਕੀਤੇ, ਜਿਵੇਂ ਬੱਚਿਆਂ ਨੂੰ ਸਿਲਾਈ ਸਿਖਾਉਣ ਦਾ ਕੰਮ, ਕੰਪਿਊਟਰ ਦਾ ਕੰਮ, ਹੋਰ ਪਲੰਬਰਿੰਗ ਦਾ ਕੰਮ, ਇਹ ਨਾਲ ਸਿਖਾ ਕੇ ਬੱਚਿਆਂ ਨੂੰ ਕੋਰਸ ਕਰਵਾ ਕੇ ਵੀ ਭੇਜਿਆ ਜਾਂਦਾ।
ਜਿਵੇਂ ਤੁਸੀਂ ਕਿਹਾ ਵੀ ਅਸੀਂ ਪੰਥ ਪ੍ਰਵਾਨਿਤ ਮਰਿਆਦਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਹੈ, ਤੁਸੀਂ ਉਹ ਫੋਲੋ ਕਰਦੇ ਹੋ, ਫਿਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਵੀ ਜਿਵੇਂ ਸਪੋਰਟ ਮਿਲਣੀ ਚਾਹੀਦੀ ਹੈ, ਮਿਲਦੀ ਹੈ ਜੀ?
ਸਾਨੂੰ ਬਹੁਤੀ ਸਪੋਰਟ ਨਹੀਂ ਮਿਲਦੀ ਜੀ।
ਫਿਰ ਅਫਸੋਸ ਹੁੰਦਾ ਥੋੜ੍ਹਾ ਜਿਹਾ?
ਅਫਸੋਸ ਤਾਂ ਹੁੰਦਾ ਹੀ ਹੈ ਜੀ।
ਮੈਂ ਹਰਪਾਲ ਸਿੰਘ ਸੁਨਾਮ ਆਪ ਜੀ ਦਾ ਸਵਾਗਤ ਕਰਦਾ ਹਾਂ। ਅੱਜ ਸਾਡੇ ਵਿਚਕਾਰ ਨੇ ਪੰਥ ਦੀ ਇੱਕ ਮਹਾਨ ਸ਼ਖਸੀਅਤ, ਜਿਨ੍ਹਾਂ ਦੁਆਰਾ ਪੰਥ ਦੇ ਅੰਦਰ ਪ੍ਰਚਾਰਕ ਪੈਦਾ ਕੀਤੇ ਗਏ, ਮਹਾਨ ਪ੍ਰਚਾਰਕ, ਮਹਾਨ ਕਥਾਵਾਚਕ, ਜੋ ਕਿ ਤੁਸੀਂ ਬਹੁਤ ਵਾਰ ਉਹਨੂੰ ਸੋਸ਼ਲ ਮੀਡੀਆ ਤੇ ਆਮ ਸੁਣਦੇ ਹੋ, ਉਹ ਕਥਾਵਾਚਕ ਪੈਦਾ ਕਰਨ ਵਾਲੀ ਸ਼ਖਸੀਅਤ ਪ੍ਰਿੰਸੀਪਲ ਬਲਜੀਤ ਸਿੰਘ ਜੀ, ਜੋ ਕਿ ਸਾਹਿਬਜ਼ਾਦਾ ਜੁਝਾਰ ਸਿੰਘ ਗੁਰਮਤਿ ਮਿਸ਼ਨਰੀ ਕਾਲਜ ਦੇ ਪ੍ਰਿੰਸੀਪਲ ਡਾਇਰੈਕਟਰ ਨੇ। ਆਪਾਂ ਜੋ ਕਾਲਜ ਦੀ ਗਤੀਵਿਧੀਆਂ ਨੇ ਉਸ ਦੀ ਬਾਬਤ ਆਪਾਂ ਸੰਗਤ ਨਾਲ ਰੂਬਰੂ ਕਰਦੇ ਹਾਂ, ਗੱਲਬਾਤ ਕਰਦੇ ਹਾਂ। ਪ੍ਰਿੰਸੀਪਲ ਸਾਹਿਬ, ਤੁਹਾਡਾ ਪੰਜਾਬੀ ਲੋਕ ਵਿੱਚ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਦਾਸ ਵੀ ਸਰਦਾਰ ਹਰਪਾਲ ਸਿੰਘ ਜੀ ਸੁਨਾਮ ਤੇ ਪੰਜਾਬੀ ਲੋਕ ਚੈਨਲ ਦਾ ਤਹਿ ਦਿਲੋਂ ਧੰਨਵਾਦੀ ਹੈ, ਜਿਨ੍ਹਾਂ ਦੀ ਰਾਹੀਂ ਸੰਗਤਾਂ ਦੇ ਨਾਲ ਵਿਚਾਰ ਸਾਂਝੇ ਕਰਨ ਦਾ ਸਮਾਂ ਬਣਿਆ ਹੈ।
ਹਾਂਜੀ ਭਾਈ ਸਾਹਿਬ ਜੀ, ਤੁਹਾਡੀ ਕੈਲੀਫੋਰਨੀਆ ਦੀ ਇਹ ਪਹਿਲਾ ਦੌਰਾ ਹੈ।
ਹਾਂਜੀ।
ਜਦੋਂ ਕੈਲੀਫੋਰਨੀਆ ਵਿੱਚ ਤੁਸੀਂ ਆਏ ਹੋ, ਪਹਿਲੇ ਇਹ ਦੱਸੋਗੇ ਵੀ ਤੁਹਾਡਾ ਇਸ ਦੌਰੇ ਦਾ ਮਿਸ਼ਨ ਕੀ ਹੈ, ਤੇ ਨਾਲ ਸਾਨੂੰ ਇਹ ਵੀ ਦੱਸੋ ਜਿਹੜਾ ਤੁਹਾਡਾ ਕਾਲਜ ਹੈ ਸਾਹਿਬਜ਼ਾਦਾ ਜੁਝਾਰ ਸਿੰਘ ਗੁਰਮਤਿ ਮਿਸ਼ਨਰੀ ਕਾਲਜ, ਕਦੋਂ ਸਟਾਰਟ ਹੋਇਆ ਤੇ ਇਹ ਕਿਸ ਮਿਸ਼ਨ ਨੂੰ ਲੈ ਕੇ ਸਟਾਰਟ ਹੋਇਆ ਸੀ?
ਪ੍ਰਚਾਰਕ ਦੌਰੇ ਦਾ ਮਿਸ਼ਨ ਤਾਂ ਕੇਵਲ ਤੇ ਕੇਵਲ ਸਿੱਖ ਧਰਮ ਦਾ ਪ੍ਰਚਾਰ ਕਰਨਾ, ਲੋਕ ਭਲਾਈ ਦੇ ਕਾਰਜਾਂ ਵਾਸਤੇ ਲੋਕਾਂ ਨੂੰ ਸੁਚੇਤ ਕਰਨਾ, ਜੋ ਗੁਰਮਤਿ ਸੰਦੇਸ਼ ਨੇ ਉਹ ਸਾਂਝੇ ਕਰਨੇ ਲੋਕਾਂ ਨਾਲ ਆ ਕੇ, ਸੰਗਤਾਂ ਦੇ ਨਾਲ, ਖਾਸ ਕਰਕੇ ਗੁਰੂ ਘਰਾਂ ਦੇ ਵਿੱਚ। ਔਰ ਸਾਹਿਬਜ਼ਾਦਾ ਜੁਝਾਰ ਸਿੰਘ ਗੁਰਮਤਿ ਮਿਸ਼ਨਰੀ ਕਾਲਜ ਜਿਹੜਾ ਚੌਂਤਾ ਕਲਾਂ ਰੋਪੜ ਹੈ, ਇਹ ਦਸ ਜੁਲਾਈ ਉੱਨੀ ਸੌ ਤਿਰਾਸੀ ਨੂੰ ਸ਼ੁਰੂ ਹੋਇਆ ਸੀ ਹਾਂਜੀ।
ਜੀ।
ਔਰ ਉਹਦੇ ਅੰਦਰ ਅਸੀਂ ਦਸ ਪਲੱਸ ਟੂ, ਪਹਿਲਾਂ ਦਸਵੀਂ ਪਾਸ ਲੈਂਦੇ ਸੀ, ਫਿਰ ਦਸ ਪਲੱਸ ਟੂ ਦਾ ਜਦੋਂ ਸਿਸਟਮ ਆਇਆ, ਦਸ ਪਲੱਸ ਟੂ ਵਿਦਿਆਰਥੀ ਲੈ ਕੇ ਉਹਨਾਂ ਨੂੰ ਅਸੀਂ ਦੋ ਸਾਲ ਦਾ ਕੋਰਸ ਕਰਵਾਉਂਦੇ ਰਹੇ। ਲੇਕਿਨ ਦੋ ਹਜ਼ਾਰ ਗਿਆਰਾਂ ਤੋਂ ਅਸੀਂ ਫਿਰ ਨਾਲ ਗ੍ਰੈਜੂਏਸ਼ਨ ਸ਼ੁਰੂ ਕੀਤੀ ਤੇ ਗ੍ਰੈਜੂਏਸ਼ਨ ਕਰਨ ਵਾਸਤੇ ਤਿੰਨ ਸਾਲ ਚਾਹੀਦੇ ਸੀ ਫਿਰ ਅਸੀਂ ਕੋਰਸ ਤਿੰਨ ਸਾਲ ਦਾ ਕੀਤਾ ਤੇ ਹੁਣ ਅਸੀਂ ਦਸ ਪਲੱਸ ਟੂ ਤੋਂ ਬਾਅਦ ਤਿੰਨ ਸਾਲ ਦਾ ਕੋਰਸ ਕਰਵਾਉਂਦੇ ਹਾਂ, ਨਾਲ ਗ੍ਰੈਜੂਏਸ਼ਨ ਕਰਾਉਂਦੇ ਬੱਚਿਆਂ ਹਾਂਜੀ ਹਾਂਜੀ,
ਜੀ। ਨਾਲ। ਤੁਸੀਂ ਉਹਨਾਂ ਨੂੰ ਜਿਹੜੀ ਗ੍ਰੈਜੂਏਸ਼ਨ ਉਹ ਕਿਹੜੀ ਯੂਨੀਵਰਸਿਟੀ ਤੋਂ ਕਰਵਾਉਂਦੇ?
ਪੰਜਾਬੀ ਯੂਨੀਵਰਸਿਟੀ ਪਟਿਆਲੇ ਤੋਂ ਜੀ।
ਜੀ। ਤੇ ਜਿਹੜਾ ਇਹਦਾ ਖਰਚਾ ਵਗੈਰਾ ਹੈਗਾ ਉਹ ਕੌਣ ਪੇਅਰ ਕਰਦਾ ਜੀ?
ਖਰਚਾ ਕੇਵਲ ਸੰਗਤਾਂ ਕਰਦੀਆਂ। ਬਾਕੀ ਜਦੋਂ ਅਸੀਂ ਸਾਡਾ ਸਟਾਫ, ਸਾਡੇ ਬੱਚੇ ਫੀਲਡ ਵਰਕ ਵਾਸਤੇ ਜਾਂਦੇ ਨੇ, ਉੱਥੋਂ ਜੋ ਵੀ ਮਾਇਆ ਹੁੰਦੀ ਅਸੀਂ ਕਦੀ ਡਿਮਾਂਡ ਨਹੀਂ ਕਰਦੇ ਲੇਕਿਨ ਜੋ ਸੰਗਤਾਂ ਵੱਲੋਂ ਸਾਡੀ ਝੋਲੀ ਪਾਇਆ ਜਾਂਦਾ ਉਹ ਅਸੀਂ ਉਹਦੀ ਰਸੀਦ ਕੱਟ ਕੇ ਦਿੰਦੇ ਹਾਂ, ਉਹ ਸਾਰੀ ਮਾਇਆ ਉੱਥੇ ਆ ਕੇ ਜਮ੍ਹਾਂ ਹੁੰਦੀ ਹੈ, ਉਹਦੇ ਨਾਲ ਸਾਰੇ ਕਾਰਜ ਨੇਪਰੇ ਚੜ੍ਹਦੇ।
ਜੀ। ਹੁਣ ਤੱਕ ਕਿੰਨੇ ਕੁ ਜਿਹੜੇ ਪ੍ਰਚਾਰਕ ਪੈਦਾ ਹੋ ਚੁੱਕੇ?
ਤਕਰੀਬਨ ਪੈਂਤੀ ਸੌ ਵਿਦਿਆਰਥੀ ਪੜ੍ਹ ਜਾ ਜਾ ਚੁੱਕਾ ਜੀ।
ਜੀ।
ਜਦੋਂ ਆਂਦੇ ਕੋਈ ਟੈਸਟ ਵਗੈਰਾ ਵੀ ਤੁਸੀਂ ਰੱਖਿਆ ਹੁੰਦਾ ਵੀ ਜੇ ਐਂਟਰੈਂਸ ਟੈਸਟ ਵਗੈਰਾ ਕਿਸੇ ਦਾ?
ਐਂਟਰੈਂਸ ਟੈਸਟ ਵਾਸਤੇ ਅਸੀਂ ਕਾਲ ਕਰਦੇ ਹਾਂ, ਇੰਟਰਵਿਊ ਕਾਲ ਹੁੰਦੀ ਹੈ। ਇੰਟਰਵਿਊ ਦੇ ਵਿੱਚ ਬੱਚਿਆਂ ਨੂੰ ਸਿਲੈਕਟ ਕੀਤਾ ਜਾਂਦਾ ਔਰ ਸਿਲੈਕਸ਼ਨ ਹੋਣ ਤੋਂ ਬਾਅਦ ਫਿਰ ਉਹਨਾਂ ਦੀ ਕਲਾਸ ਬਕਾਇਦਾ ਸਿਸਟਮਿਕਲੀ ਸਿਸਟਮੈਟਿਕਲੀ ਆਰੰਭ ਕੀਤੀ ਜਾਂਦੀ ਹੈ। ਅਰਦਾਸ ਕਰਕੇ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਆਰੰਭ ਹੁੰਦੀ ਹੈ ਸਹਿਜ ਪਾਠ ਦੇ ਰੂਪ ਵਿੱਚ, ਤੇ ਇਸ ਤਰ੍ਹਾਂ ਉਹਦੀ ਆਰੰਭਤਾ ਕੀਤੀ ਜਾਂਦੀ ਕਲਾਸ ਦੀ।
ਤੁਸੀਂ ਇਸ ਕਾਲਜ ਦੇ ਨਾਲ ਕਦੋਂ ਜੁੜੇ ਸੀ ਜੀ?
ਮੈਂ ਦਸ ਜੁਲਾਈ ਉੱਨੀ ਸੌ ਤਿਰਾਸੀ ਤੋਂ ਸ਼ੁਰੂ ਤੋਂ ਲੈ ਕੇ।
ਅੱਛਾ, starting ਹੀ ਤੁਸੀਂ
ਸਟਾਰਟਿੰਗ ਤੋਂ ਲੈ ਕੇ। ਨਹੀਂ, ਸਟਾਰਟਿੰਗ ਕਰਨ ਵਾਲੇ ਬਹੁਤ ਸੱਜਣ ਨੇ ਜਿਨ੍ਹਾਂ ਦੇ ਅੰਦਰ ਭਾਵਨਾ ਸੀ, ਆਪਣੀ ਕਿਰਤਕਾਰ ਕਰਦੇ ਸੀ, ਬੜੀ ਬੜੀ ਜੋਬਾਂ ਦੇ ਉੱਤੇ ਸੇਵਾ ਕਰਦੇ ਸੀ, ਸਰਕਾਰੀ ਨੌਕਰੀਆਂ ਦੇ ਵਿੱਚ ਵੀ।
ਜੀ
ਉਹ ਸਾਰੀ ਟੀਮ ਸੀ।
ਜੀ।
ਅੱਜ ਵੀ ਉਹ ਟੀਮ ਵਰਕ, ਉਹਨਾਂ ਵਿੱਚੋਂ ਬਹੁਤ ਸਾਰੇ ਤਾਂ ਸੰਸਾਰ ਤੋਂ ਜਾ ਚੁੱਕੇ ਨੇ ਬਜ਼ੁਰਗ, ਲੇਕਿਨ ਅੱਗੇ ਤੋਂ ਅੱਗੇ ਜੁੜਦੇ ਵੀ ਜਾ ਰਹੇ ਨੇ ਤੁਹਾਡੇ ਵਰਗੇ ਸੱਜਣ, ਤੇ ਉਹ ਸਾਰੇ ਨਾਲ ਮਿਲ ਕੇ ਕੰਮ ਕਰਦੇ ਆ, ਸੇਵਾ ਕਰਦੇ ਆ, ਧਰਮ ਪ੍ਰਚਾਰ ਦੀ ਸੇਵਾ ਕਰਦੇ ਆ, ਹੋਰ ਸੇਵਾਵਾਂ ਕਰਦੇ ਨੇ।
ਜੀ।
ਲੇਕਿਨ ਦਾਸ ਸ਼ੁਰੂ ਤੋਂ ਲੈ ਕੇ, ਪਹਿਲੇ ਦ- ਦਿਨ ਤੋਂ ਲੈ ਕੇ ਅੱਜ ਤੱਕ ਸੇਵਾ ਨਿਭਾ ਰਿਹਾ।
ਅੱਛਾ, ਇਹ ਦੱਸੋ ਵੀ ਜਦੋਂ ਇਹ ਕਾਲਜ ਖੋਲਣ ਦਾ ਤੁਹਾਡੇ ਮਨ ਦੇ ਅੰਦਰ ਖਿਆਲ ਹੋਇਆ, ਉਹ ਕਿਹੜਾ ਕਾਰਨ ਸੀ ਜਿਹਨੇ ਤੁਹਾਨੂੰ ਟੁੰਬਿਆ ਵੀ ਇਹ ਲੋੜ ਹੈਗੀ ਹੈ ਇਸ ਕਾਲਜ ਦੀ?
ਰੋਜ਼ਾਨਾ ਜੀਵਨ ਦੇ ਵਿੱਚ ਆਪਾਂ ਵੇਖਦੇ ਹਾਂ ਕਿ ਦਾਦਾ ਅੰਮ੍ਰਿਤਧਾਰੀ ਹੋਵੇ, ਪੁੱਤਰ ਕੇਸਾਧਾਰੀ ਹੋਵੇ ਤੇ ਪੋਤਰਾ ਉਹਦਾ ਬਿਲਕੁਲ ਸਾਫ਼ ਹੋ ਚੁੱਕਾ ਹੋਵੇ। ਇਹ ਸਾਰੀਆਂ ਜਿਹੜੀਆਂ ਗੱਲਾਂ ਸੀ, ਇਸ ਤਰ੍ਹਾਂ ਦੀਆਂ ਘਟਨਾਵਾਂ ਉਹ ਮਨ ਨੂੰ ਟੁੰਬਦੀਆਂ ਸੀ। ਜਿਹੜੇ ਪੰਥ ਦਰਦੀ ਸੀਗੇ, ਉਹਨਾਂ ਦੇ ਅੰਦਰ ਰੁਚੀ ਪੈਦਾ ਹੋਈ ਤੇ ਸੌ ਸੰਤ ਨਗਰ ਤੋਂ ਕੋਰਸਪੋਂਡੈਂਸ ਦੇ ਰੂਪ ਵਿੱਚ ਇਹ ਕਾਰਜ ਸ਼ੁਰੂ ਕੀਤਾ ਗਿਆ ਔਰ ਬਹੁਤ ਲੰਮਾ ਸਮਾਂ ਚੱਲਦਾ ਰਿਹਾ। ਤਕਰੀਬਨ ਇਹ ਲਹਿਰ ਜਿਹੜੀ ਹੈ ਉੱਨੀ ਸੌ ਸਤਵੰਜਾ ਸੱਠ ਦੇ ਨੇੜੇ ਸ਼ੁਰੂ ਹੋਈ, ਜਿਹਦੇ ਵਿੱਚ ਬਹੁਤ ਸਾਰੇ ਲੋਕਾਂ ਨੇ, ਜਿਵੇਂ ਕੰਵਰ ਮਹਿੰਦਰ ਪ੍ਰਤਾਪ ਸਿੰਘ ਜੀ, ਮਹਿੰਦਰ ਸਿੰਘ ਜੋਸ਼ ਜੀ ਅਤੇ ਹੋਰ ਸਾਰੇ ਲੋਕਾਂ ਨੇ ਕੰਮ ਕੀਤਾ।
ਜੀ।
ਪ੍ਰਿੰਸੀਪਲ ਹਰਭਜਨ ਸਿੰਘ ਲੁਧਿਆਣੇ ਵਾਲੇ ਉਹ ਵੀ ਸਾਰੇ ਇਹ ਟੀਮ ਵਰਕ ਸੀ ਔਰ ਉਹ ਆਪਣੀ ਕਿਰਤਕਾਰ ਕਰਦਿਆਂ ਹੋਇਆ ਉਹ ਚੋਂ ਦਸਵੰਧ ਕੱਢਣਾ, ਉਹਦੇ ਵਿੱਚੋਂ ਸਮੇਂ ਦਾ ਦਸਵੰਧ ਵੀ ਕੱਢਣਾ ਤੇ ਕਲਾਸਾਂ ਲਾ ਕੇ, ਪਾਰਟ ਟਾਈਮ ਕਲਾਸਾਂ ਜਿਹੜੀਆਂ ਬੱਚਿਆਂ ਦੀਆਂ ਲਾ ਕੇ ਗੁਰਮਤਿ ਪੜ੍ਹਾਉਣੀ।
ਜੀ।
ਜਦੋਂ ਕਾਲਜ ਆਰੰਭ ਹੋਇਆ, ਕਾਲਜ ਆਰੰਭ ਹੋਣ ਤੋਂ ਪਹਿਲਾਂ ਤਕਰੀਬਨ ਸਾਡੇ ਇਲਾਕੇ ਵਿੱਚ ਸੱਠ ਕਲਾਸਾਂ ਚੱਲਦੀਆਂ ਸਨ।
ਅੱਛਾ ਜੀ।
ਤੇ ਉਹਨਾਂ ਸੱਠ ਕਲਾਸਾਂ ਦੀ ਬਦੌਲਤ ਹੀ ਸੰਗਤਾਂ ਨੇ ਇਹ ਜਿਹੜੀ ਜ਼ਮੀਨ ਸੀ ਉਹ ਆਫਰ ਕੀਤਾ ਵੀ ਇੱਥੇ ਕਾਲਜ ਖੋਲ੍ਹੋ, ਤੇ ਉਹ ਜਿਹੜੀ ਜ਼ਮੀਨ ਸੀ ਸਾਨੂੰ ਕਾਲਜ ਉੱਥੋਂ ਪਿੰਡੂ ਪੇਂਡੂ ਲੋਕਾਂ ਵੱਲੋਂ ਸਾਨੂੰ ਦਿੱਤੀ ਗਈ ਤੇ ਉਸ ਸਥਾਨ ਦੇ ਉੱਤੇ ਕਾਲਜ ਖੁੱਲ੍ਹਿਆ, ਜਿਹੜਾ ਕਿ ਅੱਜ ਤੱਕ ਨਿਰੰਤਰ ਚੱਲ ਰਿਹਾ।
ਜੀ, ਜਦੋਂ ਅਸੀਂ ਇਹ ਕਾਲਜ ਦੀ ਗੱਲ ਕਰਦੇ ਹਾਂ, ਕਿਉਂਕਿ ਹਰ ਕਾਲਜ ਦੇ ਵਿੱਚ ਕੋਈ ਨਾ ਕੋਈ ਅ, ਸੰਵਿਧਾਨ ਹੁੰਦਾ ਹੈ। ਤੁਹਾਡੇ ਕਾਲਜ ਦਾ ਸੰਵਿਧਾਨ ਕੀ ਹੈ?
ਸਾਡੇ ਕਾਲਜ ਦਾ ਸੰਵਿਧਾਨ ਲਿਖਤੀ ਹੈ, ਜਿਹਦੇ ਵਿੱਚ ਮੈਂਬਰ ਬਣਨ ਵਾਸਤੇ ਜਿਹੜਾ ਕੀ ਯੋਗਤਾ ਹੋਣੀ ਚਾਹੀਦੀ ਉਹ ਵੀ ਨਿਯੁਕਤ ਨ- ਨਿਯਤ ਹੈ।
ਜੀ। ਜੀ।
ਸਾਰੇ ਨਿਸ਼ਕਾਮ ਸੇਵਾ ਵਾਲੇ ਹੀ ਹੈ।
ਅੱਛਾ ਜੀ।
ਹਾਂਜੀ, ਤੇ ਉਹਦੇ ਨਾਲ ਫਿਰ ਸਮਾਜਿਕ ਬੁਰਾਈਆਂ ਜਿਹੜੀਆਂ ਨੇ, ਜਿਵੇਂ ਨਸ਼ੇ ਨੇ, ਦਹੇਜ ਪ੍ਰਥਾ ਹੈ, ਹੋਰ ਲੋਕਾਂ ਹੋਰ ਅਲਾਮਤਾਂ ਨੇ, ਉਹਨਾਂ ਸਾਰਿਆਂ ਤੋਂ ਸੁਚੇਤ ਕਰਨ ਵਾਸਤੇ ਸਾਡਾ ਸੰਵਿਧਾਨਕ ਜਿਹੜਾ ਕਾਰਜ ਕੀਤਾ ਜਾਂਦਾ।
ਇਹ ਜਿਹੜੀ ਮਰਿਆਦਾ ਜਿਵੇਂ ਆਪਾਂ ਸੋਚਦੇ ਹਾਂ, ਤੁਸੀਂ ਕਾਲਜ ਦੇ ਵਿੱਚ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਫੋਲੋ ਕਰਦੇ ਹੋ?
ਅਸੀਂ ਸ਼ੁਰੂ ਤੋਂ ਲੈ ਕੇ ਅੱਜ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਪ੍ਰਵਾਨਿਤ ਜੋ ਮਰਜ਼ਾਦਾ ਸ਼੍ਰੋਮਣੀ ਕਮੇਟੀ ਵੱਲੋਂ ਪ੍ਰਕਾਸ਼ਿਤ ਹੈ, ਉਸ ਮਰਜ਼ਾਦਾ ਨੂੰ ਫਾਲੋ ਕਰਕੇ ਅਸੀਂ ਸਾਰੇ ਕਾਰਜ ਕਰਦੇ ਹਾਂ।
ਜੀ।
ਜਦੋਂ ਸਾਡੇ ਕੋਲ ਕੋਈ ਸਹਿਜ ਪਾਠ ਵਾਸਤੇ, ਅਖੰਡ ਪਾਠ ਸਾਹਿਬ ਵਾਸਤੇ ਆਉਂਦਾ, ਉਹ ਪੁੱਛਦਾ ਭੇਟਾ ਕਿੰਨੀ? ਅਸੀਂ ਕਹਿੰਦੇ ਭੇਟਾ ਤੁਸੀਂ ਜੋ ਦੋਗੇ ਉਹ ਦੀ ਰਸੀਦ ਕੱਟ ਕੇ ਆਵਾਂਗੇ, ਲੇਕਿਨ ਸਾਡੀ ਬੇਨਤੀ ਹੈ ਕਿ ਜੋ ਅਕੋਰਡਿੰਗ ਟੂ ਸਿੱਖ ਰਹਿਤ ਮਰਜ਼ਾਦਾ ਤੁਹਾਨੂੰ ਕਾਰਜ ਕਰਨਾ ਪਏਗਾ, ਪਾਠ ਦੀ ਆਰੰਭਤਾ, ਪਾਠ ਦਾ ਭੋਗ, ਪਾਠ ਕਰਨ ਦੀ ਵਿਧੀ, ਤਾਂ ਕਿ ਉੱਥੇ ਜੋਤ, ਕੁੰਭ, ਨਾਰੀਅਲ ਵਗੈਰਾ ਜੋ ਵੀ ਹੈ ਸਾਡੇ ਗਲ ਪੈ ਚੁੱਕਾ ਅੱਜ ਬ੍ਰਾਹਮਣੀ ਰੀਤਾਂ ਜਿਹੜੀਆਂ, ਉਹ ਤੋਂ ਮੁਕਤ ਹੋ ਕੇ ਅਸੀਂ ਸੇਵਾ ਕਰਨੀ।
ਜੀ।
ਤੇ ਇਸ ਤਰ੍ਹਾਂ ਫਿਰ ਅਕਾਲ ਤਖਤ ਸਾਹਿਬ ਦੀ ਪ੍ਰਵਾਨਿਤ ਮਰਜ਼ਾਦਾ ਦੀ ਰੋਸ਼ਨੀ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਜੀ ਦੀ ਰੋਸ਼ਨੀ ਦੇ ਵਿੱਚ ਅਸੀਂ ਸੇਵਾਵਾਂ ਕਰਦੇ ਪਿੰਡਾਂ 'ਚ ਜਾ ਕੇ।
ਪ੍ਰੈਕਟੀਕਲ ਰੂਪ ਦੇ ਵਿੱਚ ਇੱਕ ਤਾਂ ਹੁੰਦਾ ਥਿਓਰੈਟੀਕਲ, ਕਾਲਜ ਦੇ ਵਿੱਚ ਵਿਦਿਆਰਥੀਆਂ ਨੂੰ ਪੜ੍ਹਾਇਆ ਜਾਂਦਾ।
ਹਾਂਜੀ।
ਪ੍ਰੈਕਟੀਕਲ ਤੁਸੀਂ ਇਹ ਕੰਮ ਵੀ ਕਰਦੇ ਹੋ ਕਿ ਜਿਵੇਂ ਪ੍ਰਚਾਰ ਨਗਰਾਂ ਦੇ, ਪਿੰਡਾਂ ਦੇ ਵਿੱਚ ਜਾ ਕੇ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼, ਸਹਿਜ ਪਾਠ ਕਰਨੇ, ਪ੍ਰਚਾਰ ਕਰਨਾ, ਉਸ ਸਮੇਂ ਦਿੱਕਤਾਂ ਵਗੈਰਾ ਦਾ ਸਾਹਮਣਾ ਵੀ ਕਰਨਾ ਪੈਂਦਾ ਕੁਛ?
ਅਸੀਂ ਫਰਾਈਡੇ, ਸੰਡੇ, ਸੈਚਰਡੇ ਸੈਚਰਡੇ ਜਿਹੜੇ ਤਿੰਨ ਦਿਨ ਤਕਰੀਬਨ ਫੀਲਡ ਵਰਕ ਵਾਸਤੇ ਰੱਖੇ ਹੋਏ ਆ, ਤਾਂ ਕਿ ਬੱਚਿਆਂ ਨੂੰ ਜੋ ਕਿਸੇ ਵੱਲੋਂ ਪਾਠ ਦੀ ਸੇਵਾ ਆਉਂਦੀ ਹੈ ਜਾਂ ਹੋਰ ਸਹਿਜ ਪਾਠ ਜਾਂ ਕੀਰਤਨ ਦੀ ਸੇਵਾ ਹੈ ਜਾਂ ਕਿਸੇ ਦਾ ਭੋਗ ਹੈ, ਉਹ 'ਤੇ ਜਾ ਕੇ ਸੇਵਾਵਾਂ ਕਰਨ ਵਾਸਤੇ ਸਿੰਘ ਪਹੁੰਚਦੇ ਨੇ, ਸਟਾਫ ਵੀ ਜਾਂਦਾ, ਬੱਚੇ ਵੀ ਜਾਂਦੇ ਨੇ।
ਜੀ। ਜੀ।
ਬੱਚਿਆਂ ਦਾ ਪ੍ਰੈਕਟੀਕਲ ਵੀ ਹੁੰਦਾ, ਅਰਦਾਸ ਕਿਵੇਂ ਕਰਨੀ, ਹੁਕਮ ਕਿਵੇਂ ਲੈਣਾ, ਭੋਗ ਕਿਵੇਂ ਪਾਉਣਾ, ਬਾਣੀ ਕਿਵੇਂ ਪੜ੍ਹਨੀ, ਲੋਕਾਂ 'ਚ ਕਿਵੇਂ ਵਿਚਰਨਾ, ਉਹ ਸਾਰੀਆਂ ਗੱਲਾਂ ਜਿਹੜੀਆਂ ਉੱਥੇ ਜਾ ਕੇ ਸਿੱਖਦੇ ਨੇ।
ਜੀ। ਜੀ।
ਔਰ ਉਹਦੇ ਨਾਲ ਸਾਡਾ ਇਨਕਮ ਸੋਰਸ ਵੀ ਫਿਰ ਪੈਦਾ ਹੁੰਦਾ ਅਤੇ ਧਰਮ ਪ੍ਰਚਾਰ ਦੀ ਸੇਵਾ ਜਿਹੜੀ ਅਸੀਂ ਕਹਿੰਦੇ ਸੋਚਦੇ ਹਾਂ ਵੀ ਪਿੰਡਾਂ 'ਚ ਕੋਈ ਪ੍ਰਚਾਰਕ ਨਹੀਂ ਜਾਂਦਾ, ਉਹ ਵੀ ਘਾਟ ਸਾਡੀ ਪੂਰੀ ਹੁੰਦੀ।
ਜਨਰੇਟ ਹੁੰਦਾ ਜੀ।
ਪਿੰਡਾਂ 'ਚ ਜਾ ਕੇ ਪ੍ਰਚਾਰ ਹੁੰਦਾ, ਜਿਸ ਘਰ 'ਚ ਵੀ ਪਾਠ ਹੋਏਗਾ ਉੱਥੇ ਕਥਾ ਕੀਰਤਨ ਜ਼ਰੂਰ ਹੋਏਗਾ।
ਜੀ।
ਹਾਂਜੀ, ਇਸ ਤਰ੍ਹਾਂ ਫਿਰ ਸਾਰੇ ਕੰਮ ਜਿਹੜੇ ਨੇਪਰੇ ਚੜ੍ਹਦੇ ਨੇ।
ਕਾਲਜ ਦੇ ਵਿੱਚ ਆਮ ਕਰਕੇ ਜਦੋਂ ਅਸੀਂ ਪ੍ਰਚਾਰਕ ਜਿਵੇਂ ਮਿਸ਼ਨਰੀ ਕਾਲਜ ਦੀ ਗੱਲ ਕਰਦੇ ਆ, ਉੱਥੇ ਕੇਵਲ ਕਥਾਵਾਚਕ ਜਾਂ ਫਿਰ ਤੁਸੀਂ ਹੋਰ ਜਿਵੇਂ ਕਿ ਪਾਠੀ ਸਿੰਘ ਜਾਂ ਫਿਰ ਅਸੀਂ ਕੀਰਤਨੀਏ, ਤਬਲਾ ਵਾਦਕ, ਅਜਿਹੇ ਸਾਰਾ ਕੁਝ ਸਿਖਾਇਆ ਜਾਂਦਾ?
ਇਸ ਤਰ੍ਹਾਂ ਕਿ ਜਿ- ਜਿਵੇਂ ਅਸੀਂ ਗ੍ਰੈਜੂਏਸ਼ਨ ਨਾਲ ਸ਼ੁਰੂ ਕੀਤੀ ਹੈ, ਫਿਰ ਸਰਦਾਰ ਹਰਭਜਨ ਸਿੰਘ ਜੀ ਇੱਥੋਂ ਗਲੈਨਰੋਕ ਤੋਂ, ਉਹਨਾਂ ਦੀ ਟੀਮ, ਉਹਨਾਂ ਨੇ ਬੇਨਤੀ ਕੀਤੀ ਕਾਲਜ ਨੂੰ ਅਤੇ ਉਹਦੇ ਅਨੁਸਾਰ ਪੋਸਟ ਗ੍ਰੈਜੂਏਸ਼ਨ ਦੇ ਦੋ ਬੈਚ ਕੱਢੇ ਗਏ ਐਮ ਏ ਕਰਾ ਕੇ ਬੱਚਿਆਂ ਨੂੰ, ਉਸ ਪੱਖ ਤੋਂ ਵੀ।
ਜੀ। ਜੀ।
ਅਤੇ ਦੂਸਰਾ ਪੱਖ ਜਿਹੜਾ ਹੈ, ਬੱਚਿਆਂ ਨੂੰ ਜਿੱਥੇ ਕਥਾ ਸਿਖਾਈ ਜਾਂਦੀ ਹੈ, ਪਾਠ ਸਿਖਾਇਆ ਜਾਂਦਾ ਜਾਂ ਗੁਰੂ ਗ੍ਰੰਥ ਸਾਹਿਬ ਦੀ ਜਾਣਕਾਰੀ ਦਿੱਤੀ ਜਾਂਦੀ ਪ੍ਰੋਪਰਲੀ ਵਿਆਕਰਨਿਕ ਤੌਰ 'ਤੇ ਵੀ, ਉੱਥੇ ਨਾਲ ਕੀਰਤਨ ਸਿਖਾਉਣ ਦਾ ਵੀ ਪ੍ਰਬੰਧ ਹੈ। ਅਤੇ ਪਿਛਲੇ ਸਾਲ ਤੋਂ ਪਿਛਲੇ ਸਾਲ ਭਗਤ ਪੂਰਨ ਸਿੰਘ ਜੀ ਗੁਰਮਤਿ ਕਾਲਜ ਰੁਣੋਂ ਆਰੰਭ ਕੀਤਾ ਗਿਆ। ਉੱਥੇ ਸਕੂਲ ਦੀ ਬਿਲਡਿੰਗ ਖਾਲੀ ਪਈ ਸੀ, ਜਿਹੜੀ ਕਿ ਪਿੰਗਲਵਾੜੇ ਨੂੰ ਉਹਨੇ ਭੇਟ ਕੀਤੀ ਲੋਕਾਂ ਨੇ ਜਾਂ ਪੰਚਾਇਤ ਨੇ ਜਾਂ ਜਿਹੜਾ ਵੀ ਮਾਲਕ ਸੀ ਉਹਦਾ, ਅਤੇ ਉਹਨਾਂ ਨੇ ਸਾਨੂੰ ਆਫਰ ਕੀਤਾ ਵੀ ਤੁਸੀਂ ਇੱਥੇ ਗੁਰਮਤਿ ਕਾਲਜ ਖੋਲ੍ਹੋ।
ਜੀ। ਜੀ।
ਉੱਥੇ ਗੁਰਮਤਿ ਕਾਲਜ ਦੇ ਵਿੱਚ ਅਸੀਂ ਜਿੱਥੇ ਬੱਚਿਆਂ ਨੂੰ ਕੀਰਤਨ ਕਥਾ ਸਿਖਾਉਂਦੇ ਹਾਂ, ਉੱਥੇ ਕਿੱਤਾ ਮੁਖੀ ਕੋਰਸ ਵੀ ਸ਼ੁਰੂ ਕੀਤੇ, ਜਿਵੇਂ ਬੱਚਿਆਂ ਨੂੰ ਸਿਲਾਈ ਸ- ਸਿਖਾਉਣ ਦਾ ਕੰਮ, ਕੰਪਿਊਟਰ ਦਾ ਕੰਮ, ਹੋਰ ਪਲੰਬਰਿੰਗ ਦਾ ਕੰਮ, ਇਹ ਨਾਲ ਸਿਖਾ ਕੇ ਬੱਚਿਆਂ ਨੂੰ ਕੋਰਸ ਕਰਾ ਕੇ ਵੀ ਭੇਜਿਆ ਜਾਂਦਾ।
ਵਾਹ।
ਜਿਵੇਂ ਤ- ਤੁਸੀਂ ਕਿਹਾ ਵੀ ਅਸੀਂ ਪੰਥ ਪ੍ਰਵਾਨਿਤ ਮਰਿਆਦਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਹੈ, ਤੁਸੀਂ ਉਹ ਫੋਲੋ ਕਰਦੇ ਹੋ, ਫਿਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਵੀ ਜਿਵੇਂ ਸਪੋਰਟ ਮਿਲਣੀ ਚਾਹੀਦੀ ਹੈ, ਮਿਲਦੀ ਹੈ ਜੀ?
ਸਾਨੂੰ ਬਹੁਤੀ ਸਪੋਰਟ ਨਹੀਂ ਮਿਲਦੀ ਜੀ।
ਫਿਰ ਅਫਸੋਸ ਹੁੰਦਾ ਥੋੜ੍ਹਾ ਜਿਹਾ?
ਅਫਸੋਸ ਤਾਂ ਹੁੰਦਾ ਹੀ ਹੈ ਜੀ। ਸ਼੍ਰੋਮਣੀ ਕਮੇਟੀ ਵੱਲੋਂ ਪ੍ਰਕਾਸ਼ਿਤ ਮਰਜ਼ਾਦਾ ਨੂੰ ਕੇਵਲ ਮਿਸ਼ਨੀ ਕਾਲਜਾਂ ਨੇ ਪ੍ਰਚਾਰਿਆ ਲੇਕਿਨ ਸਿਧਾਂਤਕ ਤੌਰ ਦੇ ਉੱਤੇ ਸਾਨੂੰ ਬਹੁਤੀ ਸਪੋਰਟ ਨਹੀਂ ਪ੍ਰਾਪਤ ਹੋਈ ਅੱਜ ਤੱਕ।
ਜੀ, ਤੇ ਇੱਕ ਇਹ ਗੱਲ ਵੀ ਹੁੰਦੀ ਹੈ ਵੀ ਜਦੋਂ ਕੋਈ ਵਿਵਾਦ ਦੀ ਗੱਲ ਜੁੜਦੀ ਹੈ, ਉਹ ਮਿਸ਼ਨਰੀ ਸ਼ਬਦ ਤੋਂ ਕੁਝ ਲੋਕ ਅਲਰਜਿਕ ਹੁੰਦੇ ਆ, ਉਹਦਾ ਕੀ ਕਾਰਨ ਮੰਨਦੇ ਹੋ ਤੁਸੀਂ?
ਉਹਦਾ ਕਾਰਜ ਦਾ ਕਾਰਨ ਇੱਕੋ ਹੀ ਹੋ ਸਕਦਾ ਵੀ ਸਾਨੂੰ ਗੁਰਮਤਿ ਦੀ ਸੋਝੀ ਨਾ ਹੋਣੀ, ਕਿਉਂਕਿ ਗੁਰੂ ਨਾਨਕ ਸਾਹਿਬ ਜੀ ਨੇ ਜੋ ਹਾਲਾਤ ਵੇਖੇ, ਚਾਹੇ ਧਾਰਮਿਕ ਤੌਰ ਤੇ ਸੀਗੇ, ਚਾਹੇ ਸਮਾਜਿਕ, ਰਾਜਨੀਤਿਕ, ਆਰਥਿਕ ਪੱਧਰ ਨੀਵਾਂ ਹੋਇਆ, ਉਹਦਾ ਇੱਕੋ ਸਿੱਟਾ ਕੱਢਿਆ ਸੀ, ਅੰਧੀ ਰਈਅਤ ਗਿਆਨ ਵਿਹੂਣੀ ਭਾਹੇ ਪਰੇ ਮੁਰਦਾਰ।
ਜੀ।
ਜਦੋਂ ਤੱਕ ਪਰਜਾ 'ਚ ਗਿਆਨ ਨਹੀਂ ਹੋਏਗਾ, ਸੰਗਤਾਂ 'ਚ ਗਿਆਨ ਨਹੀਂ ਹੋਏਗਾ, ਸਾਨੂੰ ਕਿਸੇ ਵੀ ਚੀਜ਼ ਤੋਂ ਅਲਰਜੀ ਹੋ ਸਕਦੀ। ਜਦੋਂ ਸਾਨੂੰ ਸੋਝੀ ਆ ਗਈ ਗੁਰੂ ਗ੍ਰੰਥ ਸਾਹਿਬ ਦੀ, ਸਾਨੂੰ ਸਹੀ ਗੱਲ ਪਤਾ ਲੱਗ ਗਈ, ਆਪਣੇ ਆਪ ਹੀ ਠੀਕ ਹੋ ਜਾਏਗਾ ਉਹ। ਇਸ ਕਰਕੇ ਬਾਣੀ ਆਪ ਪੜ੍ਹਨ ਦੀ ਜ਼ਰੂਰਤ ਹੈ।
ਜੇ ਅਸੀਂ ਪੁੱਛੀਏ ਸਭ ਤੋਂ ਪਹਿਲਾ ਮਿਸ਼ਨਰੀ ਕਿਹਨੂੰ ਮੰਨਿਆ ਜਾਏਗਾ ਤੁਹਾਡੇ ਅਕੋਰਡਿੰਗ?
ਗੁਰੂ ਨਾਨਕ ਸਾਹਿਬ ਜੀ ਨੂੰ।
ਉਹ ਕਿਵੇਂ ਜੀ?
ਕਿਉਂਕਿ ਉਹ ਮਿਸ਼ਨ ਨੂੰ ਲੈ ਕੇ ਚੱਲੇ ਤੇ ਬਾਬਾ ਦੇਖਿਆ ਧਿਆਨ ਧਰ ਜਲਤੀ ਸਭ ਪ੍ਰਿਥਮੀ ਦਿਸਿਆਈ। ਉਹਨਾਂ ਨੇ ਮਿਸ਼ਨ ਨੂੰ ਪ੍ਰਚਾਰਿਆ ਤੇ ਤਿੰਨ ਕਰੋੜ ਸਿੱਖ ਆਪਣੇ ਜੀਵਨ 'ਚ ਪੈਦਾ ਕਰ ਗਏ ਇਸ ਕਰਕੇ ਸਭ ਤੋਂ ਪਹਿਲੇ ਮਿਸ਼ਨਰੀ ਤਾਂ ਉਹੀ ਨੇ।
ਜੀ।
ਮਿਸ਼ਨ ਨੂੰ ਲੈ ਕੇ ਚੱਲਣ ਵਾਲਾ ਕੋਈ ਵੀ ਜਿਹੜਾ ਮਿਸ਼ਨ ਹੈ।
ਉਹ ਜੀ ਜਿਸ ਦਾ ਕੋਈ ਮਿਸ਼ਨ ਹੈ ਜੀਵਨ ਦੇ ਵਿੱਚ, ਉਹ ਮਿਸ਼ਨਰੀ ਹੈ
ਹਾਂਜੀ ਹਾਂਜੀ, ਹਰ ਸਿੱਖ ਮਿਸ਼ਨਰੀ ਹੋਣਾ ਚਾਹੀਦਾ, ਕਿਉਂਕਿ ਹਰ ਸਿੱਖ ਨੂੰ ਹੁਕਮ ਹੈ ਕਿ ਜਿੱਥੇ ਆਪ ਗੁਰਮਤਿ ਦੀ ਸੋਝੀ ਪ੍ਰਾਪਤ ਕਰਨੀ, ਉੱਥੇ ਨਾਲ ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖੀ, ਜੋ ਆਪ ਜਪੈ ਅਵਰਾ ਨਾਮ ਜਪਾਵੇ ਦੀ ਦਾਤ ਪ੍ਰਾਪਤ ਕਰਕੇ ਤੁਰਨਾ।
ਜੀ। ਕੁਛ ਅਸੀਂ ਤਾਂ ਜਾਣਦੇ ਹਾਂ ਜੀ ਵੀ ਕੁਛ ਬਹੁਤ ਪੰਥਕ ਵਿਦਵਾਨ ਜਿਹੜੇ ਕਿ ਉਸ ਪੈਦਾਇਸ਼ ਉੱਥੋਂ ਪੈਦਾ ਹੋਏ ਆ, ਉੱਥੋਂ ਸਿੱਖ ਕੇ ਆਏ ਆ। ਕੁਝ ਦੋ ਚਾਰ ਕੁ ਕਥਾਵਾਚਕ ਨਾਮ ਜਿਨ੍ਹਾਂ ਨੇ ਬਹੁਤ ਵਰਲਡ ਫੇਮਸ ਹੋਏ, ਜਿਨ੍ਹਾਂ ਨੇ ਉੱਥੋਂ ਵਿੱਦਿਆ, ਉੱਥੋਂ ਤਾਲੀਮ ਪ੍ਰਾਪਤ ਕੀਤੀ ਹੋਵੇ।
ਪਹਿਲੇ ਬੈਚ ਵਿੱਚੋਂ ਭਾਈ ਅਮਰੀਕ ਸਿੰਘ ਜੀ ਚੰਡੀਗੜ੍ਹ ਜਿਹੜੇ ਨੇ, ਜਦੋਂ ਕੋਈ ਪੁੱਛੇ ਵੀ ਕਰਾਮਾਤ ਹੁੰਦੀ, ਮੈਂ ਕਰਾਮਾਤ ਹੀ ਸਮਝਦਾ ਕਿ ਐਡੀ ਵੱਡੀ ਦਾਤ ਪ੍ਰਾਪਤ ਹੋਣੀ, ਇੰਨੀਆਂ ਕਿਤਾਬਾਂ ਲਿਖ ਦੇਣੀਆਂ ਤੇ ਇੰਨੀ ਸੋਝੀ, ਔਰ ਖਾਸ ਕਰਕੇ ਹਿਸਟੋਰੀਕਲੀ ਜਦੋਂ ਗੱਲ ਕਰਦੇ ਨੇ, ਫਿਗਰਸ ਦੇ ਕੇ ਗੱਲ ਕਰਦੇ ਨੇ, ਮਹਾਰਾਜ ਦੀ ਕਿਰਪਾ ਬਖਸ਼ਿਸ਼ ਹੋਈ ਹੈ ਕਿ ਉਹ ਉੱਥੋਂ ਪੜ੍ਹ ਕੇ ਅੱਜ ਕੌਮ ਦੀ ਸੇਵਾ ਕਰ ਰਹੇ।
ਜੀ। ਜੀ।
ਗਿਆਨੀ ਪਿੰਦਰਪਾਲ ਸਿੰਘ ਜੀ, ਗਿਆਨੀ ਸਾਹਿਬ ਸਿੰਘ ਕੈਨੇਡਾ, ਗਿਆਨੀ ਰਣਜੋਤ ਸਿੰਘ, ਗਿਆਨੀ ਪ੍ਰਦੀਪ ਸਿੰਘ ਤੇ ਗਿਆਨੀ ਮਾਨ ਸਿੰਘ ਦਰਬਾਰ ਸਾਹਿਬ ਵਾਲੇ।
ਅੱਛਾ ਜੀ, ਉਹ ਗਿਆਨੀ ਜਿਹੜੇ ਜੀ
ਹਾਂ ਹਾਂਜੀ ਹਾਂਜੀ ਗਿਆਨੀ ਰਣਜੀਤ ਸਿੰਘ ਬੰਗਲਾ ਸਾਹਿਬ ਵਾਲੇ ਔਰ ਗਿਆਨੀ ਰਜਿੰਦਰ ਸਿੰਘ ਹੈੱਡ ਗ੍ਰੰਥੀ ਇਸ ਵੇਲੇ ਮੋਤੀ ਬਾਗ, ਦਿੱਲੀ ਕਮੇਟੀ 'ਚ ਵੀ ਕਿੰਨੇ ਹੀ ਸਾਡੇ ਹੈੱਡ ਗ੍ਰੰਥੀ ਨੇ। ਇਹ ਸਾਰੇ ਉੱਥੋਂ ਹੀ ਪੜ੍ਹ ਕੇ ਅੱਜ ਕੌਮ ਦੀ ਸੇਵਾ ਕਰ ਰਹੇ ਨੇ। ਅੱਜ ਸਾਡੇ ਨਾਲ ਬੈਠੇ ਨੇ ਭਾਈ ਅਮਰਜੀਤ ਸਿੰਘ ਜੀ, ਭਾਈ ਮਨਜੀਤ ਸਿੰਘ ਜੀ, ਭਾਈ ਰਾਜਵਿੰਦਰ ਸਿੰਘ ਜੀ। ਇਹ ਉੱਥੋਂ ਹੀ ਸ਼ੁਰੂਆਤ ਕਰਕੇ ਅੱਜ ਮਿਹਨਤ ਕਰਕੇ ਸੰਸਾਰ ਦੇ ਅੰਦਰ ਇਹ ਸੇਵਾ ਨਿਭਾ ਰਹੇ ਨੇ। ਰਾਜਵਿੰਦਰ ਸਿੰਘ ਗੋਲਡ ਮੈਡਲਿਸਟ ਹੈ ਪੰਜਾਬ ਯੂਨੀਵਰਸਿਟੀ ਪਟਿਆਲੇ ਤੋਂ, ਅੱਜ ਡਾਕਟਰ ਗੁਰਨਾਮ ਸੋਹਣਾ ਨਾਲ ਵੀ ਤਬਲਾ ਵਜਾਉਂਦੇ ਨੇ।
ਜੀ।
ਇੱਕ ਨਾਂ ਹੈ ਦੁਨੀਆ ਦੇ ਅੰਦਰ ਇਹਨਾਂ ਦਾ। ਇਹ ਉਸ ਕਾਲਜ ਦੀ ਪਹਿਲਾਂ ਬਦੌਲਤ ਤੇ ਉਸ ਤੋਂ ਬਾਅਦ ਇਹਨਾਂ ਦੀ ਮਿਹਨਤ ਤੇ ਗੁਰੂ ਦੀ ਬਖਸ਼ਿਸ਼ ਜਾਂ ਅਗਲੇ ਉਸਤਾਦਾਂ ਦੀ ਦੇਣ, ਜਿਨ੍ਹਾਂ ਕੋਲ ਅੱਗੇ ਜਾ ਕੇ ਫਰਦਰ ਇਹਨਾਂ ਸਟੱਡੀ ਕੀਤੀ ਹੈ।
ਜੀ
ਇਹ ਸਾਰੇ ਉਸ ਕਾਲਜ ਤੋਂ ਪੈਦਾ ਹੋਏ।
ਤੁਸੀਂ ਗੋਲਡ ਮੈਡਲ ਦੀ ਗੱਲ ਕੀਤੀ, ਪਤਾ ਲੱਗਿਆ ਕੱਲ ਜਿਹੜੇ ਇੱਥੋਂ ਦੀਆਂ ਅਹ, ਤੁਹਾਡੇ ਵਿਦਿਆਰਥੀਆਂ ਵੱਲੋਂ ਤੁਹਾਡੇ ਮਾਣ ਸਤਿਕਾਰ ਦੇ ਵਿੱਚ ਤੁਹਾਨੂੰ ਵੀ ਗੋਲਡ ਮੈਡਲ ਦਿੱਤਾ ਗਿਆ ਜੀ।
ਇਹਨਾਂ ਬੱਚਿਆਂ ਨੇ ਕੱਲ, ਮੈਂ ਇਹਨਾਂ ਦਾ ਧੰਨਵਾਦੀ ਹਾਂ ਕਿ ਇਹਨਾਂ ਨੇ ਮੈਨੂੰ ਤਾਂ ਦੱਸਿਆ ਨਹੀਂ, ਮੇਰੇ ਵਾਸਤੇ ਸਰਪ੍ਰਾਈਜ਼ ਸੀਗਾ।
ਜੀ।
ਤੇ ਉਹ ਕੱਲ ਇਹਨਾਂ ਨੇ ਸਨਮਾਨਿਤ ਕੀਤਾ ਦਾਸ ਨੂੰ ਤੇ ਬਹੁਤ ਸਾਰੇ ਬੱਚੇ ਇਕੱਠੇ ਹੋਏ, ਨਾਲ ਫੈਮਿਲੀਜ਼ ਵੀ ਆਈਆਂ।
ਜੀ। ਜੀ।
ਤੇ ਮੈਂ ਇਹਨਾਂ ਦਾ ਧੰਨਵਾਦੀ ਹਾਂ ਕਿ ਇਹਨਾਂ ਨੇ ਸਤਿਕਾਰ ਦੇ ਕੇ ਨਿਵਾਜਿਆ ਹੈ। ਤੇ ਮੈਂ ਇਹਨਾਂ ਦੀ ਦੇਣ ਵੀ ਨਹੀਂ ਦੇ ਸਕਦਾ, ਜਿੱਥੇ ਇਹ ਦੇਣ ਦੀ ਗੱਲ ਕਰਦੇ ਨਾ, ਕਿਉਂਕਿ ਅਸੀਂ ਵੀ ਇਹਨਾਂ ਕਰਕੇ ਅੱਜ ਨਾਂ ਕਾਲਜ ਦਾ ਹੋਇਆ, ਕਿਉਂਕਿ ਜਦੋਂ ਪੜ੍ਹ ਕੇ ਮਿਹਨਤ ਕਰਕੇ ਸੰਸਾਰ ਦੇ ਅੰਦਰ ਇਹਨਾਂ ਦਾ ਜੀਵਨ ਕਰਕੇ, ਗਿਆਨ ਕਰਕੇ ਇਹਨਾਂ ਨੇ ਚਾਨਣ ਪਾਉਂਦੇ ਨੇ ਤੇ ਕਾਲਜ ਦਾ ਪ੍ਰਭਾਵ ਉੱਥੋਂ ਬਣਦਾ, ਸਾਡਾ ਪ੍ਰਭਾਵ ਉੱਥੋਂ ਬਣਦਾ, ਸਾਡਾ ਨਾਂ ਵੀ ਫਿਰ ਇਹਨਾਂ ਦੇ ਨਾਲ ਸੰਸਾਰ 'ਚ ਰੋਸ਼ਨ ਹੁੰਦਾ।
ਇਹ ਕੋਈ ਖਾਸ ਮੈਸੇਜ ਜਿਹੜਾ ਤੁਸੀਂ ਸੰਗਤ ਨੂੰ ਦੇਣਾ ਚਾਹੋ, ਕਿਉਂਕਿ ਇਹ ਤੁਸੀਂ ਵਿਦੇਸ਼ਾਂ ਦੇ ਵਿੱਚ ਆ ਰਹੇ ਹੋ, ਖਾਸ ਕਰਕੇ ਵਿਦੇਸ਼ੀ ਜਿਹੜੇ ਐਨ ਆਰ I ਭਾਈਚਾਰਾ ਹੈ, ਉਹਨਾਂ ਨੂੰ ਤੁਸੀਂ ਕੋਈ ਖਾਸ ਸੁਨੇਹਾ ਦੇਣਾ ਚਾਹੋ?
ਖਾਸ ਸੁਨੇਹਾ ਇਹੀ ਹੈ ਕਿ ਸਾਨੂੰ ਗੁਰਮਤਿ ਰੋਸ਼ਨੀ ਵਿੱਚ ਬਾਣੀ ਆਪ ਪੜ੍ਹਨੀ ਚਾਹੀਦੀ ਹੈ ਤੇ ਬਾਣੀ ਆਪ ਪੜ੍ਹ ਕੇ ਜਦੋਂ ਪੜ੍ਹਾਂਗੇ, ਉਸ ਵੇਲੇ ਸਾਰੇ ਗੁਰੂ ਘਰਾਂ ਦੇ ਵਿੱਚ ਵੀ ਜਿੰਨੇ ਲੋਕ ਸੇਵਾ ਕਰਦੇ ਨੇ, ਕੱਲ੍ਹ ਵੀ ਦਾਸ ਨੇ ਸਟਾਕਟਨ ਬੇਨਤੀ ਕੀਤੀ ਕਿ ਚਾਹੇ ਕੋਈ ਸੰਤ ਜੀ ਬਣ ਕੇ ਸੇਵਾ ਕਰ ਰਿਹਾ, ਚਾਹੇ ਕੋਈ ਸੰਗਤ ਦੇ ਤੌਰ ਤੇ ਸੇਵਾ ਕਰ ਰਿਹਾ, ਚਾਹੇ ਕੋਈ ਪ੍ਰਬੰਧਕ ਦੇ ਤੌਰ ਤੇ ਸੇਵਾ ਕਰ ਰਿਹਾ, ਚਾਹੇ ਅਸੀਂ ਪ੍ਰਚਾਰਕ ਵਰਗ ਦੇ ਤੌਰ ਤੇ ਸੇਵਾ ਕਰ ਰਹੇ ਹਾਂ, ਸਾਡਾ ਕੋਆਰਡੀਨੇਸ਼ਨ ਹੋਣਾ ਚਾਹੀਦਾ। ਉਹ ਕੋਆਰਡੀਨੇਸ਼ਨ ਹੈ ਇੱਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ, ਕਿ ਸਾਡੀ ਇਕਸਾਰਤਾ ਹੋਵੇ। ਕਿਉਂਕਿ ਅੱਜ ਜਦੋਂ ਮੈਂ ਕੁਝ ਕਹਿ ਕੇ ਜਾਂਦਾ, ਦੂਜੇ ਦਿਨ ਦੂਸਰਾ ਹੋਰ ਕੁਝ ਕਹਿੰਦਾ, ਤੀਸਰਾ ਦਿਨ ਹੋਰ ਕੁਝ ਕਹਿੰਦਾ, ਸਾਡੇ ਬੱਚੇ ਕਨਫਿਊਜ਼ ਹੁੰਦੇ ਆ ਔਰ ਹੌਲੀ ਹੌਲੀ ਕਨਫਿਊਜ਼ ਹੋ ਕੇ ਫਿਰ ਉਹ ਗੁਰਦੁਆਰੇ ਜਾਣਾ ਬੰਦ ਕਰ ਦਿੰਦੇ ਆ, ਸਾਡੀ ਸੰਗਤ ਤੋਂ ਟੁੱਟਦੇ ਆ।
ਜੀ।
ਤੇ ਜੇ ਅਸੀਂ ਬੱਚਿਆਂ ਨੂੰ ਜੋੜਨਾ ਚਾਹੁੰਦੇ ਤਾਂ ਗੁਰਮਤਿ ਰੋਸ਼ਨੀ ਵਿੱਚ ਹੀ ਸਾਰਾ ਕਾਰਜ ਕੀਤਾ ਜਾਏ।
ਇੱਕਾ ਬਾਣੀ,
ਇੱਕ ਗੁਰ ਇੱਕੋ ਸ਼ਬਦ ਵਿਚਾਰ,
ਇਸ ਮਿਸ਼ਨ ਨੂੰ ਲੈ ਕੇ ਚੱਲਿਆ ਜਾਵੇ।
ਹਾਂਜੀ।
ਤੁਹਾਡਾ ਬਹੁਤ ਧੰਨਵਾਦ ਜੀ, ਤੁਸੀਂ ਆਪਣਾ ਬਹੁਤ ਅ, ਕੀਮਤੀ ਸਮਾਂ ਸਾਨੂੰ ਬਖਸ਼ਿਸ਼ ਕੀਤਾ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।